200 ਰੁਪਏ ਦਾ ਸੂਟ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ ਕਰਤਾ ਜੀ, 200 ਰੁਪਏ ਦਾ ਸੂਟ।
ਕੱਢਿਆ ਕਢਾਇਆ ਸੂਟ, ਕੱਢਿਆ ਕਢਾਇਆ ਸੂਟ, ਵਰਕ ਕੀਤਾ, ਪ੍ਰਿੰਟ ਕੀਤਾ ਦੁਪੱਟੇ ਦਾ ਨਾਲ 200 ਰੁਪਏ ਦਾ। ਚੈਲੰਜ ਕਰਦੇ ਆ ਓਏ, ਦਾਜ ਵਰੀ ਵਾਲੀ ਲੈਣ ਦੇਣ ਲਈ ਸੂਟ ਲੈਣਾ ਤੁਸੀਂ, ਕਿਸੇ ਭੈਣ ਭਰਾਵਾਂ ਨੂੰ ਦੇਣਾ ਵਾ, ਲੈ ਜਾਓ ਸੂਟ 200 ਰੁਪਏ ਦਾ।
ਵੱਡੀਆਂ ਆਫਰਾਂ ਲਾਤੀਆਂ, ਸੂਟਾਂ ਦੇ ਰੇਟ ਤਿੰਨ ਤਿੰਨ ਗੁਣਾ ਘਟਾਤੇ, ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਜੀ, ਤਿੱਗਣੇ ਤਿੱਗਣੇ ਰੇਟ ਘੱਟ ਕਰਤੇ। ਆਹ ਦੇਖੋ ਬੁਲਬੁਲ ਦੇ ਬੱਚਿਆਂ ਵਰਗੇ ਸੂਟ, ਕੋਈ 200 ਦਾ, ਕੋਈ 250 ਦਾ, ਬਸ ਚੱਕ ਲਓ। ਆਹ ਦੇਖੋ ਬੁਟੀਕਾਂ ਵਾਲੇ ਪੀਸ ਆ ਗਏ, ਆਹ ਦੇਖੋ ਜੀ ਮੋਰਾਂ ਵਾਲੇ ਪੀਸ ਆ ਗਏ, ਫੁੱਲਾਂ ਵਾਲੇ ਪੀਸ ਆ ਗਏ, ਗਲੇ ਦੇ ਕਢਾਈ ਕੱਢੀ ਆ, ਪ੍ਰੋਪਰ ਵਰਕ ਕੀਤਾ ਬਾਈ। ਰੇਟ
ਭਾਜੀ 1500, 2000 ਨਹੀਂ, 500 ਰੁਪਏ ਦਾ ਸੂਟ, 500 ਰੁਪਏ ਦਾ ਸੂਟ।
ਦੇਖੋ ਜੀ 5-500 ਚ, 5-500 ਲੈ ਜਾਓ, ਕਢਾਈਆਂ ਕੱਢੇ ਬੁਟੀਕਾਂ ਵਾਲੇ ਪੀਸ 5-500 ਚ।
ਫੋਟੋ ਵਾਲਾ ਪੀਸ ਆ, ਬੁਟੀਕ ਸਟਾਈਲ, ਬਾਜੂ ਪਹੁੰਚੇ ਵਰਕਾ ਦੁਪੱਟਾ ਨਾਲ 500 ਰੁਪਏ ਦਾ। ਓਏ ਆਹ ਦੇਖੋ ਭਾਜੀ, ਨੈਚੁਰਲ ਕਰੇਪ ਦਾ ਸੂਟ ਆ ਗਿਆ। ਬਾਜ਼ਾਰਾਂ 'ਚ ਭਾਜੀ ਕਿੰਨੇ ਦਾ ਸੂਟ ਮਿਲਦਾ
ਬਾਈ 2000, 2200, 2500 ਰੇਟ ਬਹੁਤ ਆ ਬਾਜ਼ਾਰਾਂ ਦੇ ਵਿੱਚ।
ਭਾਜੀ? ਅਸੀਂ ਦੇਣਾ 500 ਰੁਪਏ ਦਾ, 500 ਰੁਪਏ ਦਾ ਸੂਟ, ਕਰੇਪ ਦਾ ਸੂਟ।
500 ਰੁਪਏ ਦਾ ਸੂਟ ਆ, ਉਹ ਤੇਰਾ ਭਲਾ ਹੋਵੇ, ਉਹ ਤੇਰਾ ਭਲਾ ਹੋਵੇ। ਆਹ ਦੇਖੋ ਜਿਹੜੇ 2-2000 ਰੁਪਏ ਦੇ ਬਾਜ਼ਾਰ ਚ ਨੇ ਉਹ ਕਰੇਬ ਦੇ ਸੂਟ 5-500, 5-500, 5-500 ਜੀ, 5-500। 5 ਦਿਨ ਦੀ ਬਹੁਤ ਵੱਡੀ ਸੇਲ ਹੈ। ਜੇ ਤੁਸੀਂ ਵਿਆਹ ਸ਼ਾਦੀ ਦਾਜ ਵੀ ਦੀ ਸ਼ਾਪਿੰਗ ਕਰਨੀ ਹੈ ਤੇ ਆ ਜਾਓ ਇੱਥੇ। ਜਿਹੜਾ 50,000 ਦਾ ਕੱਪੜਾ ਇੱਥੇ ਤੁਹਾਨੂੰ ਅਸੀਂ 20,000 ਰੁਪਏ 'ਚ ਬਣਾ ਕੇ ਦੇ ਦੇਣਾ, ਤੇ ਜਿਹੜੀ ਤੁਸੀਂ ਲੱਖ ਰੁਪਏ ਦੀ ਦਾਜ ਵੀ ਬਣਾਉਣੀ ਆ ਇੱਥੇ ਤੁਹਾਨੂੰ 40,000 'ਚ ਬਣਾ ਕੇ ਦੇ ਦੇਣੀ ਆ। ਆਹ 5-500 ਦੇ ਸੂਟ ਦੇਣੇ ਆ, ਫੋਟੋ ਖਿੱਚੋ, ਵੀਡੀਓ ਬਣਾਓ। ਤੇ ਆਹ ਚੈੱਕ ਕਰੋ ਦੁਪੱਟੇ, ਪੂਰੇ ਡਿਜ਼ਾਈਨਰ ਦੁਪੱਟੇ 5-500 ਹੀ ਦੇਵਾਂਗੇ।
ਆ ਚੱਕੋ, ਚਾਹੇ ਗਲਾਸ ਕੱਪੜਾ ਲੈ ਲਓ, ਚਾਹੇ ਸ਼ਿਮਰ ਦਾ ਕੱਪੜਾ ਲੈ ਲਓ, ਬਾਜ਼ਾਰਾਂ 'ਚ 1600, 1700, 2000, ਪਰ 850 ਰੁਪਏ ਦਾ ਸੂਟ ਦੇ ਦੇਣਾ ਭਾਜੀ।
800 ਟੌਪ ਦੀਆਂ ਚੀਜ਼ਾਂ, 1000 ਰੁਪਏ ਦਾ ਸੂਟ, 1000 ਰੁਪਏ ਦਾ ਸੂਟ, ਕੋਈ 2200 ਨਹੀਂ, ਕੋਈ 2500 ਨਹੀਂ।
ਬਲੈਕ ਰੰਗ, ਬਲੈਕ ਰੰਗ, ਇਹ ਵੀ ਨਾ 3 ਨਾ 4000 ਦਾ, ਇਹ ਵੀ 1000 ਰੁਪਏ ਦਾ ਲੈ ਜੋ। ਐਕਟੀ ਦਾਜ ਵਰੀ ਲੱਖ ਲੱਖ ਵਾਲੀ 50-50 ਹਜ਼ਾਰ ਦੇ ਵਿੱਚ ਬਣਾ ਦੇਣੀ ਆ, 2 ਲੱਖ ਵਾਲੀ ਦਾਜ ਵਰੀ ਲੱਖ ਲੱਖ ਰੁਪਏ ਦੇ ਵਿੱਚ ਬਣਾ ਦੇਣੀ ਆ। ਹੁਣ ਚਾਹੇ ਗਾਜਰੀ ਸੂਟ ਲੈਣਾ, ਚਾਹੇ ਰੈੱਡ ਲੈਣਾ, ਚਾਹੇ ਮਜੰਟਾ ਲੈਣਾ, 15-1500 ਰੁਪਏ ਦੇ ਦੇ ਦੇਣੇ ਫੈਂਡੀ ਸਿਲਕ ਦੇ ਕੱਪੜੇ। ਫਰਕਾਬਾਦੀ ਸੂਟ ਬਾਜ਼ਾਰਾਂ 'ਚ 5000 ਤੋਂ ਘੱਟ ਨਹੀਂ ਮਿਲਦਾ, ਅਸੀਂ ਦੇ ਦੇਣਾ ਸਿਰਫ 1750 ਰੁਪਏ ਦੇ ਵਿੱਚ ਕੱਢੇ ਕਢਾਏ ਦੁਪੱਟੇ ਦੇ ਨਾਲ। ਚਾਹੇ ਤੁਸੀਂ ਅੰਬੀ ਵਾਲਾ ਲੈ ਜਾਓ, ਇਹ ਵੀ 1750 ਬਾਟਮ ਵਰਕ ਦੇ ਨਾਲ ਦੇ ਦੇਣਾ ਵਾ, ਚਾਹੇ ਤੁਸੀਂ ਸ਼ਿਮਰ ਦਾ, ਚਾਹੇ ਗਲਾਸ ਦਾ। ਉਹ ਆਹ ਚੈੱਕ ਕਰਾਓ ਸੂਟ ਭਾਜੀ, ਆਹ ਦੱਸੋ ਸੂਟ ਕਿੰਨੇ ਦਾ, ਆਹ ਸੂਟ ਦੱਸੋ ਕਿੰਨੇ ਦਾ।
ਦੇਖੋ ਦੁਪੱਟੇ ਹੈਵੀ ਫੋਰ ਸਾਈਡ, ਬੜੇ ਸੋਹਣੇ ਕਟਵਰਕ ਦੇ ਦੁਪੱਟੇ, 5-5000 ਰੁਪਇਆ ਰੇਟ ਜੀ ਬਾਜ਼ਾਰ ਦਾ, 5-5000,
ਅਸੀਂ ਦੇਣੇ ਆ ਭਾਜੀ 5000 ਦੇ ਦੋ, 2500 ਰੁਪਏ ਦਾ ਸੂਟ ਦੇ ਦੇਣਾ ਜੀ, 2500 ਰੁਪਏ ਦਾ
2500 ਦਾ। ਵਾਹ ਜੀ ਵਾਹ, ਕਮਾਲਾਂ ਹੀ ਕਰ ਦਿੱਤੀਆਂ, ਕਮਾਲਾਂ ਹੀ ਕਰ ਦਿੱਤੀਆਂ। ਆਹ ਵੀ ਤੁਸੀਂ ਚੈੱਕ ਕਰ ਲਓ,
ਭਾਜੀ, 2500 ਦਾ ਸੂਟ ਆ, ਪਰ ਅੱਜ ਸਪੈਸ਼ਲ ਆਫਰ ਦੇਣ ਜਾ ਰਹੇ ਆ, 2500 ਦੇ ਦੋ ਚੱਕੋ।
ਇੱਕ ਨਾਲ ਇੱਕ ਫ੍ਰੀ।
ਬਿਲਕੁਲ ਭਾਜੀ।
ਲਓ ਆ ਵੀ ਵੱਡਾ ਫਾਇਦਾ ਕਰਤਾ ਜੀ। ਆ ਦੇਖੋ ਬਾਜ਼ਾਰ 'ਚ 3000 ਦਾ ਵਿਕਦਾ, ਪਰ ਅਸੀਂ 2500 ਹੀ ਦਿੰਨੇ ਆ। ਪਰ ਸਾਡੀ ਵੀਡੀਓ ਦੇਖ ਕੇ ਆ ਜਾਓ, ਇਸ ਸੇਲ ਦੇ ਵਿੱਚ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਦੇਵਾਂਗੇ।
ਧਮਾਕਾ ਦਾ ਭਾਜੀ ਹੁਣ ਪੈਣਾ, ਰਾਜਾ ਰਾਣੀ ਵਾਲਾ ਸੂਟ ਬਾਜ਼ਾਰਾਂ 'ਚ 5000, 3500, 3700, ਅਸੀਂ ਦੇਣਾ 2200 ਤੇ 50 ਚ, 2250 ਰੁਪਏ ਚ ਲੈ ਜਾਓ।
ਸੋ ਰਾਜਾ ਰਾਣੀ ਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਲੈ ਜੋ ਭਾਈ ਲੈ, ਲੁੱਟਾਂ ਨਾ ਕਰਾਓ। Black, white, red, brown, magenta, ਰੰਗ ਜਿਹੜੇ ਮਰਜ਼ੀ ਲੈ ਜਾਓ ਤੁਸੀਂ।
ਭਾਜੀ ਆ 5000 ਰੁਪਏ ਦਾ ਇੱਕ ਸੂਟ ਆ, ਤੁਹਾਡੇ ਲਈ ਸਪੈਸ਼ਲ ਆਫਰ ਦੇ ਰਹੇ ਆ, 5000 ਰੁਪਏ ਦੇ ਦੋ ਚੱਕੋ।
ਆਹ ਲਓ, ਇੱਕ ਹੋਰ ਵੱਡਾ ਫਾਇਦਾ, ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਜਿਹੜੇ ਬਾਜ਼ਾਰਾਂ 'ਚ 5-5000 ਦੇ ਆ, ਇੱਥੇ 5000 ਦੇ ਦੋ।
ਰੈੱਡ ਸੂਟ ਜਿਹੜਾ ਬਾਜ਼ਾਰਾਂ 'ਚ 15,000 ਤੋਂ ਘੱਟ ਨਹੀਂ ਮਿਲਦਾ, ਹੈਵੀ ਬਾਜੂ ਪਹੁੰਚੇ ਬਣੇ, ਹੈਵੀ ਦੁਪੱਟਾ ਲੱਗਿਆ, 10,000 ਵਾਲਾ ਸੂਟ ਦੇਣੇ ਆ 10,000 ਦੇ ਦੋ, ਮਤਲਬ 5000 ਰੁਪਏ ਦਾ ਸੂਟ। ਚਾਹੇ ਰੰਗ ਰੈੱਡ ਲੈ ਲਓ, ਚਾਹੇ ਮਹਿਰੂਨ ਲੈ ਲਓ, ਚਾਹੇ ਮਜੰਟਾ ਲੈ ਲਓ। ਦੇਖੋ ਰੈੱਡ ਦੇ ਵਿੱਚ ਹੀ ਸਾਡੇ ਕੋਲ 40 ਤੋਂ 50 ਤਰ੍ਹਾਂ ਦੇ ਡਿਜ਼ਾਈਨ ਨਹੀਂ ਆ, ਸਾਡੇ ਕੋਲ 5-6 ਹਜ਼ਾਰ ਡਿਜ਼ਾਈਨ ਆ ਕੱਲੇ ਰੈੱਡ ਦੇ ਵਿੱਚ। 5000 ਤੋਂ ਲੈ ਕੇ 50,000 ਤੱਕ ਦਾ ਰੈੱਡ ਸੂਟ ਦੇ ਦਾਂਗੇ ਜੀ।
ਓਏ ਹੋਏ ਹੋਏ, ਵਿਆਹ ਵਾਲੇ ਮੁੰਡੇ ਦੀ ਮੰਮੀ ਦਾ ਸੂਟ, ਮੰਮੀ ਜੀ ਦੀ ਕੱਢਾਂਗੇ ਟੌਰ। ਜਦੋਂ ਮਾਤਾ ਨੇ ਵਿਆਹ ਕੇ ਨੂੰਹ ਲਿਆਈ, ਨੂੰਹ ਪੁੱਤ ਦੇ ਪਾਣੀ ਵਾਰ-ਵਾਰ ਪੀਣ ਦੇ ਆਹ ਹੀ ਸੂਟ ਪਾ ਕੇ। ਇਸ ਲਈ ਕਹਿੰਦੇ ਭਾਈ ਆ ਜਾਓ, ਵੱਡੇ ਫਾਇਦੇ ਆ। ਵਿਆਹ ਸ਼ਾਦੀ, ਦਾਜ ਵਰੀ, ਦੇਣ ਲੈਣ ਕਰਨਾ, ਆਪਣੇ ਲੈਣੇ ਆ, ਸਾਰਿਆਂ ਦੇ ਵੱਡੇ ਫਾਇਦੇ। ਸੂਟਾਂ ਦੇ ਵਿੱਚ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਦੇ 20% ਡਿਸਕਾਊਂਟ। ਛੇਤੀ ਆ ਜਾਓ, 5 ਦਿਨ ਦੀ ਆਫਰ ਆ, ਇਸ ਤੋਂ ਬਾਅਦ ਰੇਟ ਤੁਹਾਨੂੰ ਮਿਲਣੇ ਨਹੀਂ। Uncle Om, Moga road, Baghapurana.